ਸੋਚੋ, ਜੇ ਤੁਸੀਂ ਘਰ ਬੈਠੇ ਆਪਣੇ ਮੋਬਾਈਲ ਜਾਂ ਲੈਪਟਾਪ ਤੋਂ ਹਰ ਮਹੀਨੇ ਹਜ਼ਾਰਾਂ ਰੁਪਏ ਕਮਾ ਸਕੋ, ਨਾ ਦਫ਼ਤਰ ਜਾਣ ਦੀ ਲੋੜ, ਨਾ ਕਿਸੇ ਬੌਸ ਦੀ ਡਾਂਟ ਅਤੇ ਨਾ ਹੀ ਕਿਸੇ ਰਿਪੋਰਟ ਦੀ ਟੈਨਸ਼ਨ। ਇਹ ਕੋਈ ਸੁਪਨਾ ਨਹੀਂ, ਇਹ ਆਧੁਨਿਕ ਜ਼ਮਾਨੇ ਦੀ Digital Life ਹੈ। ਹੁਣ Digital Life ਕੀ ਹੈ? Digital Life ਦਾ ਮਤਲਬ ਹੈ ਜਿੱਥੇ ਤੁਹਾਡੀ ਕਮਾਈ, ਕੰਮ ਅਤੇ ਕਾਮਯਾਬੀ ਇੰਟਰਨੈਟ ਰਾਹੀਂ ਹੁੰਦੀ ਹੈ। ਅੱਜ ਕੱਲ੍ਹ ਲੱਖਾਂ ਲੋਕ freelancer, YouTuber, content creator, blogger, affiliate marketer, course seller, online coach ਬਣ ਕੇ ਘਰੋਂ ਬੈਠੇ ਬੈਠੇ ਹਜ਼ਾਰਾਂ ਰੁਪਏ ਕਮਾ ਰਹੇ ਹਨ। ਸਿਰਫ ਮੋਬਾਈਲ ਫੋਨ, ਵਾਈਫਾਈ ਅਤੇ ਦਿਲੋਂ ਕੰਮ ਕਰਨ ਦੀ ਚਾਹ ਹੋਣੀ ਚਾਹੀਦੀ ਹੈ। ਆਨਲਾਈਨ ਕਮਾਈ ਦੇ ਕੀ ਕੀ ਤਰੀਕੇ ਹੁੰਦੇ ਹਨ? ਚਲੋ ਹੁਣ ਗੱਲ ਕਰੀਏ ਅਸਲ ਤਰੀਕਿਆਂ ਦੀ। ਅਸੀਂ ਤੁਹਾਨੂੰ ਦੱਸਾਂਗੇ 7 ਜਰੀਏ ਜਿਨ੍ਹਾਂ ਰਾਹੀਂ ਤੁਸੀਂ Digital Life ਵਿੱਚ ਕਮਾਈ ਕਰ ਸਕਦੇ ਹੋ। Freelancing, ਕੌਸ਼ਲ ਨਾਲ ਕਮਾਈ। ਜੇ ਤੁਸੀਂ graphic designing, video editing, writing, coding ਜਾਂ ਵੌਇਸ ਓਵਰ ਕਰ ਸਕਦੇ ਹੋ, ਤਾਂ ਤੁਸੀਂ Fiverr, Upwork, freelancer.com ਤੇ ਆਪਣੀ ਸਰਵਿਸ ਵੇਚ ਸਕਦੇ ਹੋ। ਮਿਹਨਤ ਨਾਲ ਤੁਸੀਂ ਘਰੋਂ 2 ਤੋਂ 3 ਲੱਖ ਰੁਪਏ ਮਹੀਨਾ ਵੀ ਕਮਾ ਸਕਦੇ ਹੋ। ਨੰਬਰ 2, YouTube ਤੇ ਵੀਡੀਓ ਬਣਾਓ ਤੇ ਕਮਾਓ। ਜੇ ਤੁਸੀਂ ਕਿਸੇ ਵੀ ਵਿਸ਼ੇ ਵਿੱਚ ਜਾਣਕਾਰੀ ਰੱਖਦੇ ਹੋ, ਜਿਵੇਂ ਕਿ cooking, motivation, finance, comedy, travel, ਤਾਂ YouTube channel ਬਣਾਓ। ਵੀਡੀਓ ਤੇ ਕੰਸਿਸਟੈਂਸੀ ਰੱਖੋ ਤਾਂ ਤੁਹਾਨੂੰ ਵਿਊਜ਼ ਆਉਣਗੇ। ਵਿਊਜ਼ ਆਉਣਗੇ ਤਾਂ ਤੁਹਾਡਾ ਚੈਨਲ ਮੋਨੀਟਾਈਜ਼ ਹੋਵੇਗਾ। ਉਸ ਤੋਂ ਬਾਅਦ ਤੁਹਾਨੂੰ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਜੇਕਰ ਤੁਸੀਂ YouTube channel ਕਿਵੇਂ ਬਣਾਉਣਾ ਹੈ, ਕਿਵੇਂ ਚਲਾਉਣਾ ਹੈ, ਕਿਵੇਂ ਕੰਮ ਕਰਨਾ ਹੈ ਉੱਪਰ ਡਿਟੇਲ ਵੀਡੀਓ ਚਾਹੁੰਦੇ ਹੋ, ਤਾਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਆਪਾਂ ਤੁਹਾਨੂੰ ਉਹ ਵੀ ਬਣਾ ਕੇ ਦਵਾਂਗੇ, ਜਿਹਨੂੰ ਬਣਾਉਣ ਤੋਂ ਬਾਅਦ ਤੁਸੀਂ ਵੀ ਇਸ ਤੋਂ ਪੈਸਾ ਕਮਾ ਸਕਦੇ ਹੋ। ਨੰਬਰ 3, Blogging, ਮਤਲਬ ਲਿਖ ਕੇ ਕਮਾਓ। ਜੇ ਤੁਸੀਂ ਚੰਗਾ ਲਿਖਦੇ ਹੋ ਤਾਂ ਆਪਣੀ ਵੈਬਸਾਈਟ ਬਣਾਓ ਜਾਂ ਮੀਡੀਅਮ ਤੇ ਲਿਖੋ। Google AdSense, sponsored post ਅਤੇ ਅਫੀਲੀਏਟ ਲਿੰਕਸ ਰਾਹੀਂ ਆਮਦਨ ਹੋ ਸਕਦੀ ਹੈ। ਨੰਬਰ 4, ਅਫੀਲੀਏਟ ਮਾਰਕੀਟਿੰਗ। ਬਿਨਾਂ ਸਟਾਕ ਦੇ ਵੇਚੋ। Amazon, Flipkart, Meesho, Hostinger ਵਰਗੀਆਂ ਕੰਪਨੀਆਂ ਤੁਹਾਨੂੰ ਪ੍ਰੋਡਕਟ ਦੀ ਲਿੰਕ ਦੇਣਗੀਆਂ। ਤੁਸੀਂ ਇਹ ਲਿੰਕ WhatsApp, Instagram ਜਾਂ YouTube ਰਾਹੀਂ ਸ਼ੇਅਰ ਕਰੋ। ਜਿੰਨਾ ਲੋਕ ਖਰੀਦਣਗੇ, ਉਹਨਾਂ ਦੀ ਕਮਾਈ ਦਾ ਹਿੱਸਾ ਤੁਹਾਨੂੰ ਮਿਲੇਗਾ। Number 5, Online Courses। ਆਪਣੇ ਗਿਆਨ ਨੂੰ ਵੇਚੋ। ਤੁਸੀਂ ਕਿੱਦਾਂ ਦੇ ਵਿਸ਼ੇ ਦੇ ਮਾਹਿਰ ਹੋ? English, Excel, makeup, music, yoga, Udemy, Graphy, LearnVest, Gumroad ਤੇ ਆਪਣਾ ਕੋਰਸ ਵੇਚੋ। ਇਹ ਕੋਰਸ ਬਣਾਓ, ਲਾਈਫ ਟਾਈਮ ਕਮਾਓ। Number 6, Instagram Reels influencer worker। Short form content ਦਾ ਜ਼ਮਾਨਾ ਆ ਗਿਆ ਹੈ। ਤੁਸੀਂ Instagram ਤੇ ਆਪਣਾ ਪੇਜ ਚਲਾ ਕੇ ਬ੍ਰਾਂਡ ਡੀਲ ਕਰ ਸਕਦੇ ਹੋ। 10,000 ਫੋਲੋਅਰਸ ਤੋਂ ਬਾਅਦ ਸਪਾਂਸਰਸ਼ਿਪ ਆਉਣੀ ਸ਼ੁਰੂ ਹੋ ਜਾਂਦੀ ਹੈ। Number 7, Online tutoring coaching। Students ਲਈ ਆਨਲਾਈਨ ਟਿਊਸ਼ਨ ਕਲਾਸਾਂ ਚਲਾਓ ਜਾਂ ਲੋਕਾਂ ਨੂੰ ਸਕਿੱਲ ਸਿਖਾਓ।
ਜਿਵੇਂ ਡਿਜੀਟਲ ਮਾਰਕੀਟਿੰਗ, ਫੋਟੋਸ਼ਾਪ, IELTS etcetera. ਹੁਣ ਆਪਾਂ ਗੱਲ ਕਰਦੇ ਹਾਂ ਡਿਜੀਟਲ ਲਾਈਫ ਦੀ ਸਫਲਤਾ ਲਈ ਆਹ ਪੰਜ ਗੱਲਾਂ ਤੁਸੀਂ ਜ਼ਰੂਰ ਯਾਦ ਰੱਖਿਓ ਤਾਂ ਕਿ ਡਿਜੀਟਲ ਲਾਈਫ ਵਿੱਚ ਤੁਸੀਂ ਸਫਲ ਹੋ ਸਕੋ। ਨੰਬਰ 1, ਪੇਸ਼ੈਂਸ। ਇਹ ਰੱਖਣੀ ਬਹੁਤ ਜ਼ਰੂਰੀ ਹੈ। ਹੋ ਸਕਦਾ ਪਹਿਲੇ 3 ਤੋਂ 6 ਮਹੀਨੇ ਸ਼ਾਇਦ ਤੁਹਾਨੂੰ ਇਸ ਤੋਂ ਕੁਝ ਨਾ ਮਿਲੇ। ਕੰਸਿਸਟੈਂਸੀ ਮਤਲਬ ਰੋਜ਼ ਕੰਮ ਕਰੋ, ਕੰਮ ਦੇ ਵਿੱਚ ਨਾਗਾ ਨਹੀਂ ਪਾਉਣਾ। ਲਰਨਿੰਗ, ਨਵੀਆਂ ਸਕਿੱਲਸ ਸਿੱਖਦੇ ਰਹੋ। ਕੁਆਲਿਟੀ, ਚੰਗਾ ਕੰਮ ਕਰੋ, ਚੰਗਾ ਨਤੀਜਾ ਮਿਲੇਗਾ। ਬ੍ਰਾਂਡਿੰਗ ਮਤਲਬ ਆਪਣੀ ਪਛਾਣ ਬਣਾਓ। ਇਸ ਤੋਂ ਬਾਅਦ ਇਸ ਵਿੱਚ ਇੱਕ ਹੋਰ ਬਹੁਤ ਜ਼ਰੂਰੀ ਚੀਜ਼ ਆ, ਡਿਜੀਟਲ ਧੋਖਿਆਂ ਤੋਂ ਬਚੋ। ਜਿੱਥੇ ਡਿਜੀਟਲ ਲਾਈਫ ਨੇ ਮੌਕੇ ਦਿੱਤੇ ਹਨ, ਉੱਥੇ ਧੋਖੇ ਵੀ ਵਧੇ ਹਨ। ਕਹਿਣ ਦਾ ਮਤਲਬ ਜਿਵੇਂ ਤੁਹਾਨੂੰ ਕੋਈ ਮੈਸੇਜ ਆਉਂਦਾ ਜਾਂ ਸਕਰੀਨ ਤੇ ਕਿਤੇ ਲਿਖਿਆ ਪੜ੍ਹਦੇ ਹੋ ਵੀ ਇਨਵੈਸਟ ਕਰੋ 500 ਰੁਪਏ ਤੇ ਕਮਾਓ 5000 ਵਾਲੀਆਂ ਸਕੀਮਾਂ। ਨੰਬਰ 2, ਫਰਜ਼ੀ app. Number 3, online job scams. Number 4, fake MLM plans. ਸੋ ਇਹਨਾਂ ਚੀਜ਼ਾਂ ਤੋਂ ਬਚਣ ਦੀ ਲੋੜ ਆ। ਕਦੇ ਵੀ ਕੋਈ ਕੰਮ ਕਰਦੇ ਹੋ, ਗੂਗਲ ਤੇ ਉਸ ਬਾਰੇ ਰਿਸਰਚ ਕਰੋ, ਰਿਵਿਊਜ਼ ਪੜ੍ਹੋ, ਫਿਰ ਹਿੱਸਾ ਲਓ, ਕਿਉਂਕਿ ਡਿਜੀਟਲ ਲਾਈਫ ਆਉਣ ਵਾਲੇ ਭਵਿੱਖ ਦੀ ਚਾਬੀ ਆ। ਕੋਵਿਡ ਤੋਂ ਬਾਅਦ ਦੁਨੀਆ ਡਿਜੀਟਲ ਹੋ ਚੁੱਕੀ ਆ, ਦਫ਼ਤਰ ਘੱਟ, ਘਰੋਂ ਕੰਮ ਵੱਧ। ਤੁਸੀਂ ਜੇ ਕਰੀਅਰ ਦੀ ਨਵੀਂ ਰਾਹ ਲੱਭ ਰਹੇ ਹੋ ਤਾਂ ਡਿਜੀਟਲ ਵਰਲਡ ਵਿੱਚ ਤੁਹਾਡੇ ਲਈ ਬਿਹਤਰੀਨ ਮੌਕੇ ਨੇ, ਜਿਸ ਵਿੱਚ ਡਿਗਰੀ ਦੀ ਲੋੜ ਨਹੀਂ ਹੈ ਪਰ ਸਕਿੱਲ ਦੀ ਲੋੜ ਹੈ। Digital India, freelancing economy, creator world, ਇਹ ਤੁਹਾਡੀ ਤਕਦੀਰ ਬਦਲ ਸਕਦੇ ਹਨ। ਸ਼ੁਰੂ ਕਰੋ, ਚੋਟੀ ਦੀ ਉਡਾਣ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਤਸਵੀਰ ਹੁਣ ਤੁਹਾਡੇ ਹੱਥ ਵਿੱਚ ਹੈ। ਡਿਜੀਟਲ ਲਾਈਫ ਤੁਹਾਨੂੰ ਆਜ਼ਾਦੀ ਦੇ ਸਕਦੀ ਹੈ, ਟਾਈਮ ਦੀ, ਪੈਸੇ ਦੀ ਤੇ ਲੋਕੇਸ਼ਨ ਦੀ। ਸਿਰਫ ਪਹਿਲਾ ਕਦਮ ਤੁਹਾਨੂੰ ਚੁੱਕਣਾ ਪਵੇਗਾ। ਘਰੋਂ ਬੈਠੇ ਕਮਾਈ ਸ਼ੁਰੂ ਕਰੋ, ਆਪਣਾ YouTube channel, freelancing ਜਾਂ ਆਨਲਾਈਨ ਟੀਚਿੰਗ ਸ਼ੁਰੂ ਕਰੋ। ਮੁਸ਼ਕਲ ਤਾਂ ਹਰ ਰਾਹ ਵਿੱਚ ਆਉਂਦੀ ਹੈ, ਪਰ ਡਿਜੀਟਲ ਰਾਹ ਤੁਹਾਨੂੰ ਰਾਹਤ ਦੇ ਸਕਦੀ ਹੈ। ਜੇ ਤੁਸੀਂ ਵੀ ਡਿਜੀਟਲ ਲਾਈਫ 'ਚ ਕਮਾਈ ਦੀ ਸ਼ੁਰੂਆਤ ਕਰਨੀ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਦੱਸੋ ਤੁਹਾਨੂੰ ਸਭ ਤੋਂ ਵਧੀਆ ਤਰੀਕਾ ਕਿਹੜਾ ਲੱਗਿਆ। ਚੈਨਲ ਨੂੰ ਸਬਸਕ੍ਰਾਈਬ ਕਰੋ ਅਜਿਹੀਆਂ ਹੋਰ ਵੀਡੀਓਜ਼ ਲਈ। ਮਿਲਦੇ ਹਾਂ ਅਗਲੀ ਡਿਜੀਟਲ ਕਹਾਣੀ ਨਾਲ।